ਮੇਰੇ ਸਾਰੇ ਹੀ ਯੂਟਿਊਬ ਚੈਨਲ ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਭਾਈ ਵੀਰ ਸਿੰਘ ਜੀ, ਜਿਹੜੇ ਸਾਡੀ ਪੰਜਾਬੀ ਮਾਂ ਬੋਲੀ ਦੇ ਕਵੀ, ਮੁੱਢਲੇ ਕਵੀਆਂ ਦੇ ਵਿੱਚੋਂ ਇੱਕ ਹਨ, ਉਹਨਾਂ ਦੀਆਂ ਤਿੰਨ ਕੁ ਕਵਿਤਾਵਾਂ ਛੋਟੀਆਂ ਛੋਟੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਉਸ ਤੋਂ ਪਹਿਲਾਂ ਭਾਈ ਵੀਰ ਸਿੰਘ ਜੀ ਦੀ ਵੀ ਜ਼ਿੰਦਗੀ ਤੇ ਮੈਂ ਆਪਣੇ ਲਈ ਤੇ ਤੁਹਾਡੇ ਲਈ ਇੱਕ ਝਾਤ ਜਿਹੜੀ ਹੈ ਉਹ ਪਾਵਾਂਗਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਅਸੀਂ ਕਈ ਦਫਾ ਜੇਹੜੇ ਪੁਰਾਣੇ ਸਾਡੇ ਕਵੀ ਨੇ, ਸਾਰੇ ਜੇਹੜੇ ਪਾਠਕ ਹੈ ਉਹ ਪੜ੍ਹਦੇ ਨਹੀਂ, ਪਰ ਜੇ ਵੀਡੀਓ ਅਸੀਂ ਦੂਰ ਦੂਰ ਤੱਕ ਪਹੁੰਚਾਵਾਂਗੇ, ਭਾਵ ਸਾਂਝੀ ਕਰਾਂਗੇ, ਤਾਂ ਹੋ ਸਕਦਾ ਹੈ ਜੇਹੜੇ ਉਹ ਵੱਧ ਤੋਂ ਵੱਧ ਭਾਈ ਵੀਰ ਸਿੰਘ ਜੀ ਬਾਰੇ ਵੀ ਜਾਣਕਾਰੀ ਜਾਣਨ ਜਾਂ ਜਾਣ ਸਕਣ। ਭਾਈ ਵੀਰ ਸਿੰਘ ਜੀ ਦਾ ਜਿਹੜਾ ਜਨਮ ਹੈ, 1872 ਈਸਵੀ ਦੇ ਵਿੱਚ ਹੋਇਆ ਤੇ ਆਧੁਨਿਕ ਪੰਜਾਬੀ ਕਵੀ ਦੇ ਮੋਢੀ ਭਾਈ ਵੀਰ ਸਿੰਘ ਜੀ ਦਾ ਜਨਮ 5 ਦਸੰਬਰ 1872 ਈਸਵੀ ਨੂੰ ਅੰਮ੍ਰਿਤਸਰ ਵਿਖੇ ਡਾਕਟਰ ਚਰਨ ਸਿੰਘ ਜੀ ਦੇ ਘਰ ਹੋਇਆ, ਜੋ ਖੁਦ ਗੁਰਬਾਣੀ ਦੇ ਚੰਗੇ ਜਾਣਕਾਰ, ਸੰਸਕ੍ਰਿਤ ਦੇ ਵਿਦਵਾਨ ਅਤੇ ਬ੍ਰਿਜ ਭਾਸ਼ਾ ਦੇ ਕਵੀ ਸਨ। ਭਾਵ ਭਾਈ ਵੀਰ ਸਿੰਘ ਜੀ ਦੇ ਪਿਤਾ ਜੀ। ਭਾਈ ਵੀਰ ਸਿੰਘ ਨੂੰ ਆਪਣੇ ਪਰਿਵਾਰ ਵਿੱਚੋਂ ਹੀ ਸਾਹਿਤ ਜਿਹੜੀ ਸਿਰਜਣ ਲਈ ਬਹੁਤ ਉਸਾਰੂ ਤੇ ਸੁਖਾਵਾਂ ਵਾਤਾਵਰਨ ਮਿਲਿਆ, ਕਿਉਂਕਿ ਘਰ ਦੇ ਵਿੱਚ ਆਲਰੇਡੀ ਉਹਨਾਂ ਦੇ ਪਿਤਾ ਜੀ ਇੱਕ ਬਹੁਤ ਵੱਡੇ ਕਵੀ ਸਨ। ਆਪ ਨੇ ਰਸਮੀ ਵਿੱਦਿਆ ਤਾਂ 10ਵੀਂ ਜਮਾਤ ਤੱਕ ਹੀ ਹਾਸਲ ਕੀਤੀ, ਭਾਵੇਂ ਸਿਰਫ 10 ਜਮਾਤਾਂ ਤੱਕ ਜੇਹੜੇ ਉਹ ਪੜ੍ਹੇ ਸਨ, ਪਰੰਤੂ ਆਪਣੀ ਲਗਨ ਤੇ ਮਿਹਨਤ ਨਾਲ ਗੈਰ ਰਸਮੀ ਤੌਰ ਤੇ, ਭਾਵ ਕੋਈ ਯੂਨੀਵਰਸਿਟੀ ਉਹਨਾਂ ਨੇ ਜੁਆਇਨ ਨਹੀਂ ਸੀ ਕੀਤੀ ਜਾਂ ਕੋਈ ਸਕੂਲ ਉਸ ਤੋਂ ਬਾਅਦ ਕੋਈ ਜੁਆਇਨ ਨਹੀਂ ਸੀ ਕੀਤਾ, ਗੈਰ ਰਸਮੀ ਤੌਰ ਤੇ ਪੰਜਾਬੀ ਦੇ ਨਾਲ ਨਾਲ ਉਰਦੂ, ਫਾਰਸੀ, ਸੰਸਕ੍ਰਿਤ ਤੇ ਬ੍ਰਿਜ ਭਾਸ਼ਾ ਦਾ ਚੋਖਾ ਗਿਆਨ ਜਿਹੜਾ ਹੈ ਉਹ ਹਾਸਲ ਕਰ ਲਿਆ। ਛੋਟੀ ਉਮਰ ਵਿੱਚ ਹੀ ਆਪ ਸਾਹਿਤ ਸਿਰਜਣਾ ਵੱਲ ਰੁਚਿਤ ਹੋ ਗਏ। 1891 ਈਸਵੀ ਵਿੱਚ ਵਜ਼ੀਰ ਹਿੰਦ ਪ੍ਰੈਸ ਚਲਾਇਆ। ਇਹਨਾਂ ਦੇ ਬਾਪ ਨੇ ਵੀ ਉਹ ਪਹਿਲਿਆਂ ਵਿੱਚੋਂ ਸਨ ਜਦੋਂ ਪੰਜਾਬੀ ਪ੍ਰੈਸ ਉਹਨਾਂ ਨੇ ਲਾਈ ਸੀ। ਪਹਿਲੀ ਪ੍ਰੈਸ ਇਹਨਾਂ ਨੇ ਲੁਧਿਆਣੇ ਲਾਈ ਸੀ, ਉਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ।
ਜਿੱਥੋਂ ਉਹ ਖਾਲਸਾ ਟਰੈਕਟ ਸੁਸਾਇਟੀ ਵੱਲੋਂ ਖਾਲਸਾ ਸਮਾਚਾਰ ਨਾਂ ਦਾ ਪਰਚਾ ਪ੍ਰਕਾਸ਼ ਕਰਦੇ ਰਹੇ। ਭਾਵ ਉਸ ਵੇਲੇ ਜੇਹੜਾ ਖਾਲਸਾ ਪੇਪਰ ਸੀ, ਉਹ ਪ੍ਰਕਾਸ਼ਿਤ ਕਰਦੇ ਰਹੇ। ਇਸ ਪਰਚੇ ਰਾਹੀਂ ਉਹ ਗੁਰਬਾਣੀ, ਸਿੱਖ ਇਤਿਹਾਸ ਤੇ ਗੁਰਮਤਿ ਦੇ ਸਿਧਾਂਤਾਂ ਨੂੰ ਸਰਲ ਰੂਪ ਵਿੱਚ ਪੇਸ਼ ਕਰਦੇ। ਭਾਵ ਇਹ ਉਸ ਪੇਪਰ ਰਾਹੀਂ ਸਿੱਖ ਸਭਾ ਲਹਿਰ ਨਾਲ ਆਪ ਬਹੁਤ ਨੇੜਿਓਂ ਜੁੜੇ ਰਹੇ, ਪਰੰਤੂ ਦੇਸ਼ ਦੀ ਸੁਤੰਤਰਤਾ ਲਈ ਚੱਲ ਰਹੀਆਂ ਰਾਜਸੀ ਸਰਗਰਮੀਆਂ ਤੋਂ ਆਪ ਨੇ ਦੂਰੀ ਬਣਾਈ ਰੱਖੀ, ਜਿਸ ਕਰਕੇ ਆਪ ਦੀ ਆਲੋਚਨਾ ਵੀ ਹੁੰਦੀ ਰਹੀ ਕਿ ਭਾਵ ਉਹਨਾਂ ਨੇ ਬਹੁਤਾ ਹਿੱਸਾ ਜਾਣੀ ਕਿ ਦੇਸ਼ ਦੀ ਆਜ਼ਾਦੀ ਲਈ ਨਹੀਂ ਲਿਆ। ਭਾਈ ਵੀਰ ਸਿੰਘ ਜੀ ਨੇ ਕਵਿਤਾ ਦੇ ਨਾਲ ਨਾਲ ਨਾਵਲ, ਨਾਟਕ, ਨਿਬੰਧ ਤੇ ਜੀਵਨੀ ਰੂਪਕਾਰਾਂ ਵਿੱਚ ਵੀ ਸਿਰਜਣਾ ਕੀਤੀ। ਰਾਣਾ ਸੂਰਤ ਸਿੰਘ, ਇਹ ਮਹਾਂਕਾਵਿ ਸੀ ਉਹਨਾਂ ਦਾ। ਲਹਿਰਾਂ ਦੇ ਹਾਰ, ਮਟਕ ਹੁਲਾਰੇ, ਬਿਜਲੀਆਂ ਦੇ ਹਾਰ, ਪ੍ਰੀਤ ਵੀਣਾ, ਕੰਜ ਮਹੇਲੀ, ਕੰਬਦੀ ਕਲਾਈ, ਮੇਰੇ ਸਾਈਆਂ ਜੀਓ ਆਪ ਦੀਆਂ ਪ੍ਰਮੁੱਖ ਕਾਵਿ ਰਚਨਾਵਾਂ ਸਨ। ਮੇਰੇ ਸਾਈਆਂ ਜੀਓ ਕਾਵਿ ਸੰਗ੍ਰਹਿ ਨੂੰ 1953 ਈਸਵੀ ਵਿੱਚ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ। ਆਪ ਦੀ ਪੰਜਾਬੀ ਭਾਸ਼ਾ ਤੇ ਸਾਹਿਤ ਨੂੰ ਦਿੱਤੀ ਦੇਣ ਨੂੰ ਮੁੱਖ ਰੱਖਦਿਆਂ ਪੰਜਾਬ ਯੂਨੀਵਰਸਿਟੀ ਨੇ ਆਪ ਨੂੰ doctor of oriental learning the honorary degree ਨਾਲ ਸਨਮਾਨਿਤ ਕੀਤਾ। ਇਸੇ ਕਰਕੇ ਕਈ ਡਾਕਟਰ ਵੀਰ ਸਿੰਘ ਜੀ ਵੀ ਲਿਖਦੇ ਨੇ। 1952 ਈਸਵੀ ਵਿੱਚ ਆਪ ਨੂੰ ਪੰਜਾਬ ਵਿਧਾਨ ਪਰਿਸ਼ਦ ਦਾ ਮੈਂਬਰ ਨਾਮਜ਼ਦ ਕੀਤਾ ਗਿਆ ਤੇ 1956 ਈਸਵੀ ਵਿੱਚ ਆਪ ਨੂੰ ਭਾਰਤ ਸਰਕਾਰ ਨੇ ਪਦਮ ਭੂਸ਼ਣ ਸਨਮਾਨ ਨਾਲ ਨਿਵਾਜਿਆ ਤੇ 10 ਜੂਨ 1957 ਈਸਵੀ ਨੂੰ ਆਪ ਅਕਾਲ ਚਲਾਣਾ ਕਰ ਗਏ। ਇਹ ਥੋੜ੍ਹੀ ਜਿਹੀ ਤੁਹਾਡੇ ਨਾਲ ਮੈਂ ਉਹਨਾਂ ਦੀ ਜੀਵਨੀ ਤੇ ਝਾਤ ਪਾਈ ਹੈ। ਤੇ ਆਓ, ਉਹਨਾਂ ਦੀ ਜਿਹੜੀ ਬਹੁਤ ਥੋੜ੍ਹੇ ਸ਼ਬਦਾਂ ਵਿੱਚ ਸਮੇਂ ਬਾਰੇ ਉਹਨਾਂ ਨੇ ਕੀ ਸਾਨੂੰ ਦੱਸਿਆ ਕਿ ਰਹੀ ਵਾਸਤੇ ਘੱਤ, ਵਾਸਤੇ ਭਾਵ ਮਿੰਨਤਾਂ ਕਰਦੀ ਰਹੀ, ਸਮੇਂ ਇੱਕ ਨਾ ਮੰਨੀ। ਭਾਵ ਸਮਾਂ ਕਿਸੇ ਦੀ ਕੋਈ ਮੰਨਦਾ ਨਹੀਂ। ਸਮਾਂ ਤਾਂ ਜਿਵੇਂ ਸਾਡਾ ਜਿਹੜਾ ਪਲੈਨਟ ਹੈ, ਇਹ 24 ਘੰਟੇ 'ਚ ਆਪਦਾ ਚੱਕਰ ਦਿੰਦਾ, ਉਵੇਂ ਸਮਾਂ ਬਤੀਤ ਹੁੰਦਾ, ਜਾਂ ਉਵੇਂ ਜਿਹੜਾ ਸਮੇਂ ਨੂੰ ਅਸੀਂ ਘੜੀ ਰਾਹੀਂ ਦੇਖਦੇ ਹਾਂ। ਤੇ ਭਾਈ ਵੀਰ ਸਿੰਘ ਜੀ ਸਾਨੂੰ ਇਹ ਸਮਝਾ ਰਹੇ ਕਿ ਭਾਈ, ਜਿੰਨੀਆਂ ਮਰਜ਼ੀ ਮਿੰਨਤਾਂ ਕਰ ਲਓ, ਜਿਹੜਾ ਉਹ ਸਮਾਂ ਠਹਿਰਦਾ ਨਹੀਂ, ਉਹ ਤਾਂ ਸਮਾਂ ਗੁਜ਼ਰਦਾ ਰਹਿੰਦਾ ਹੈ। ਕਿਉਂ ਨਾ ਆਪਾਂ ਉਸ ਸਮੇਂ ਦੇ ਵਿੱਚ ਕੋਈ ਚੰਗੇ ਕੰਮ ਕਰੀਏ।
ਫੜ ਫੜ ਰਹੀ ਧਰੀਕ, ਧਰੀਕ ਤੋਂ ਭਾਵ ਖਿੱਚਣਾ ہوندا ਕਿਸੇ ਚੀਜ਼ ਨੂੰ। ਫੜ ਫੜ ਰਹੀ ਧਰੀਕ, ਸਮੇਂ ਖਿਸਕਾਈ ਕੰਨੀ, ਭਾਵ ਉਹ ਆਪਦਾ ਪੱਲਾ ਛਡਾ ਲਊਗਾ ਜਿੰਨਾ ਮਰਜ਼ੀ। ਭਾਵ ਤੁਸੀਂ ਸਮੇਂ ਨੂੰ ਖਿੱਚ ਕੇ ਵੀ ਨਹੀਂ ਰੱਖ ਸਕਦੇ। ਕਿਵੇਂ ਨਾ ਸਕੀ ਰੋਕ, ਕਿਵੇਂ ਇਹਨੂੰ ਰੋਕੋਗੇ ਕਿਵੇਂ? ਅਟਕ ਜੋ ਪਾਈ ਭੰਨੀ, ਅਟਕ ਤੋਂ ਭਾਵ ਆਪਾਂ ਕਈ ਵਾਰੀ ਪਾਣੀ ਦਾ ਵੇਗ ਦੂਸਰੇ ਪਾਸੇ ਨੂੰ ਕਰਨ ਦੇ ਮੂਹਰੇ ਅਟਕਾ ਦਿੰਦੇ ਹਾਂ ਕੋਈ ਚੀਜ਼, ਜਿਵੇਂ ਬੰਨਾ ਕਹਿ ਲਓ, ਕੁਛ ਵੀ ਕਹਿ ਲਓ, ਸਮੇਂ ਦੇ ਮੂਹਰੇ ਇਹ ਵੀ ਕੋਈ ਕੁਛ ਨਹੀਂ ਚੱਲਦਾ। ਤ੍ਰਿਖੇ ਆਪਣੇ ਵੈਗ ਗਿਆ ਟੱਪ ਬੰਨੇ ਬੰਨੀ, ਭਾਵ ਸਮਾਂ ਤਾਂ ਚੱਲਦਾ ਹੀ ਰਹਿੰਦਾ ਹੈ। ਤੇ ਅੱਗੇ ਚੱਲ ਕੇ ਸਾਨੂੰ ਬਹੁਤ ਵੱਡੀ ਨਸੀਹਤ ਦਿੰਦੇ ਆ ਸਮੇਂ ਬਾਰੇ। ਹੋ ਅਜੇ ਸੰਭਾਲ ਇਸ ਸਮੇਂ ਨੂੰ, ਕਰ ਸਫਲ ਉੜਦਾ ਜਾਂਦਾ, ਵੀ ਭਾਈ ਇਹ ਸਮਾਂ ਤਾਂ ਉੜਦਾ ਜਾਂਦਾ। That's why ਆਪਾਂ ਇੰਗਲਿਸ਼ ਦੇ ਵਿੱਚ ਲਿਖਦੇ ਹਾਂ ਕਿ time is flying. ਇਹ ਠਹਿਰਨ ਜਾਚ ਨਾ ਜਾਣਦਾ, ਇਹ ਠਹਿਰਦਾ ਤਾਂ ਹੈ ਹੀ ਨਹੀਂ। ਹੁਣ ਜਿਹੜੀ ਪ੍ਰਿਥਵੀ ਹੈ ਉਹ ਤਾਂ ਆਪਣੀ ਘੁੰਮਦੀ ਰਹਿੰਦੀ ਹੈ। ਜਦੋਂ ਦੀ ਅਕਾਲ ਪੁਰਖ ਨੇ ਸ੍ਰਿਸ਼ਟੀ ਸਾਜੀ ਹੈ, ਉਹਦਾ ਤਕਰੀਬਨ 500 ਮੀਲ ਤੋਂ ਉੱਤੇ ਦੀ ਪਲੈਨਟ ਦੀ ਆਪਣੇ ਦੀ ਜਿਹੜੀ ਹੈ ਉਹ ਉਹਦੇ ਸਪੀਡ ਹੈ ਇਹਦੀ ਆਪਦੇ ਧੁਰੇ ਦੇ ਘੁੰਮਣ ਦੀ। ਉਹਦੇ ਨਾਲ ਆਪਣਾ ਟਾਈਮ 24 ਘੰਟੇ ਜਿਹੜੀ ਘੜੀ 'ਤੇ ਆਪਾਂ ਦੇਖਦੇ ਹਾਂ ਉਹ ਬਣਦਾ। ਅਤੇ ਜਿਹੜੀ ਇੱਕ ਸਾਲ ਦੇ ਵਿੱਚ ਇਹ ਸੂਰਜ ਦੇ ਦੁਆਲੇ ਘੁੰਮ ਘੁੰਮ ਕੇ ਜਾਂਦਾ, ਉਹਦੇ ਨਾਲ ਆਪਣੀਆਂ ਰੁੱਤਾਂ ਬਦਲਦੀਆਂ। ਅਤੇ ਨਾ ਤਾਂ ਕੋਈ ਰੁੱਤਾਂ ਨੂੰ ਰੋਕ ਸਕਦਾ, ਨਾ ਕੋਈ ਸਮੇਂ ਨੂੰ ਰੋਕ ਸਕਦਾ, ਕਿਉਂਕਿ ਇਹ ਸਾਰਾ ਕੁਝ ਨੇਚਰ ਵੱਲੋਂ ਹੋ ਰਿਹਾ। ਇਹ ਠਹਿਰਨ ਜਾਚ ਨਾ ਜਾਣਦਾ, ਭਾਵ ਸਮਾਂ ਕਿਤੇ ਠਹਿਰਦਾ ਨਹੀਂ। ਜਿਵੇਂ ਆਪ ਜੀ ਨੂੰ ਮੈਂ ਬੇਨਤੀ ਕੀਤੀ ਹੈ, ਲੰਘ ਗਿਆ ਨਾ ਮੁੜ ਕੇ ਆਉਂਦਾ। ਇਸ ਕਰਕੇ ਇਹਦੇ ਵਿੱਚ ਸਾਨੂੰ ਇਹ ਸਿੱਖਣਾ ਚਾਹੀਦਾ ਕਿ ਕਦੇ ਵੀ ਆਪਦਾ ਸਮਾਂ ਜਿਹੜਾ ਗੁਆਓ ਨਾ। ਕਿਸੇ ਨਾ ਕਿਸੇ ਵੇਲੇ ਜਦੋਂ ਵੀ ਤੁਹਾਡੇ ਕੋਲ ਟਾਈਮ ਹੈ, ਕੋਈ ਵਧੀਆ ਆਪਦੇ ਵਿਚਾਰ, ਵਧੀਆ ਕਿਤਾਬਾਂ ਪੜ੍ਹੋ, ਵਧੀਆ ਆਪਦੀ ਸਾਧ ਸੰਗਤ ਕਰੋ, ਜਿੰਨਾ ਵੀ ਹੁੰਦਾ ਸਮੇਂ ਦਾ ਆਨੰਦ ਵੀ ਮਾਣੋ। ਅਤੇ ਅਗਲੀ ਦੇ ਵਿੱਚ ਉਹ ਜਿਹੜੇ ਗੁਲਾਬ ਨੂੰ ਆਪਾਂ ਫੁੱਲ ਤੋੜ ਲੈਂਦੇ ਹਾਂ, ਜਿਹੜੇ ਖਿੜੇ ਨੂੰ, ਉਹ ਤੋੜਨ ਵਾਲੇ ਨੂੰ ਉਹ ਕੀ ਕਹਿੰਦੇ ਆ ਭਾਈ ਵੀਰ ਸਿੰਘ ਕਿ ਡਾਹਲੀ ਨਾਲੋਂ ਤੋੜ ਨਾ ਸਾਨੂੰ, ਡਾਹਲੀ ਨਾਲੋਂ ਤੋੜ ਨਾ ਸਾਨੂੰ, ਅਸਾਂ ਹੱਟ ਮਹਿਕ ਦੀ ਲਾਈ, ਭਾਵ ਖੁਸ਼ਬੂ ਦੀ ਹੱਟੀ। ਇੱਕ ਹੱਟੀ ਹੁੰਦੀ ਹੈ ਜਿਹੜੀ ਆਪਾਂ ਬਿਜ਼ਨਸ ਕਰਦੇ ਹਾਂ, ਇਹ ਜਿਹੜੀ ਹੱਟ ਹੈ ਇਹ ਤਾਂ ਇੱਕ ਦੇਣ ਹੈ ਫੁੱਲ ਦੀ ਖੁਸ਼ਬੂ, ਉਹ ਸਾਰਿਆਂ ਨੂੰ ਦਿੰਦਾ। ਕੋਈ ਉਹਦਾ ਰੇਟ ਨਹੀਂ, ਕੋਈ ਉਹਦਾ ਭਾਅ ਨਹੀਂ, ਕੋਈ ਉਹ 'ਚ ਰੂਪ ਨਹੀਂ, ਰੰਗ ਨਹੀਂ, ਕੁਛ ਨਹੀਂ। ਜਿਹੜਾ ਵੀ ਕੋਲ ਦੀ ਲੰਘਦਾ ਉਹ ਖੁਸ਼ਬੂ ਲੈ ਸਕਦਾ। ਕੋਈ ਅਮੀਰੀ ਗਰੀਬੀ ਕੋਈ ਵੀ ਉਹਦੇ ਵਿੱਚ ਨਹੀਂ ਹੈਗੀ। ਇਹ ਲੱਖ ਗਾਹਕ ਜੇ ਸੁੰਘੇ ਆ ਕੇ, ਖਾਲੀ ਕੋਈ ਨਾ ਜਾਈ, ਭਾਵ ਲੱਖਾਂ ਬੰਦਾ ਕੋਲ ਦੀ ਲੰਘ ਜੇ, ਉਹ ਹਰ ਇੱਕ ਨੂੰ ਉਹਦੀ ਜਿਹੜੀ ਹੈ ਖੁਸ਼ਬੂ ਲੈ ਸਕਦਾ।
ਤੂੰ ਜੇ اک ਤੋੜ ਕੇ ਲੈ ਗਿਓਂ, ਇੱਕ ਜੋਗਾ ਰਹਿ ਜਾਸਾਂ। اوہ ਫੁੱਲ ਤੋੜਨ ਵਾਲੇ ਨੂੰ ਕਹਿੰਦੇ ਵੀ ਭਾਈ ਜੇ ਤੂੰ ਤੋੜ ਕੇ ਉਹ ਲੈ ਗਿਆ, ਉਹ ਇੱਕ ਜੋਗਾ ਹੀ ਰਹਿ ਜਾਊਗਾ ਤੇ ਬਾਕੀ ਉਸ ਖੁਸ਼ਬੂ ਤੋਂ ਵਾਂਝੇ ਰਹਿ ਜਾਣਗੇ। ਉਹ ਵੀ ਭਲਕ ਝਲਕ ਦਾ ਮੇਲਾ, ਰੂਪ ਮਹਿਕ ਨੱਸ ਜਾਈ। ਉਹ ਵੀ ਭਾਈ ਵੀ ਤੇਰੇ ਕੋਲੇ ਥੋੜ੍ਹਾ ਚਿਰ ਹੀ ਰਹਿਣਾ, ਉਹਦੀ ਜਿਹੜੀ ਮਹਿਕ ਹੈ ਉਹ ਤਾਂ ਚਲੀ ਜਾਣੀ ਹੈ। ਤੇ ਕਿਉਂ ਨਾ ਅਸੀਂ ਫੁੱਲ ਨੂੰ ਨਾ ਤੋੜੀਏ, ਉਵੇਂ ਰੱਖੀਏ ਤੇ ਉਹਦੀ ਖੁਸ਼ਬੂ ਦੇ ਸਾਰੇ ਆਨੰਦ ਮਾਣ ਸਕਣ। ਇਹ ਉਹਨਾਂ ਨੇ ਜਾਣੀ ਕਿ ਇਸ ਕਵਿਤਾ ਦੇ ਵਿੱਚ ਕਿਹਾ। ਤੇ ਤੀਸਰਾ ਦਰਦ ਬਾਰੇ ਉਹ ਕੀ ਕਹਿੰਦੇ ਆ, ਦਰਦ ਦੇਖ ਦੁੱਖ ਆਂਦਾ, ਇਹਦਾ ਹੈਡਿੰਗ ਹੈ, ਇਹ ਆਖਰੀ ਹੋਊਗੀ। ਤੇ ਮੈਂ ਫੇਰ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਮੇਰੇ YouTube channel ਨੂੰ ਵੀ ਸਬਸਕ੍ਰਾਈਬ ਕਰੋ ਤੇ ਕਰਾਓ। ਦੁਨੀਆ ਦਾ ਦੁੱਖ ਦੇਖ ਦੇਖ ਦਿਲ ਦਬਦਾ ਦਬਦਾ ਜਾਂਦਾ, ਜਿਵੇਂ ਅੱਜ ਦੇ ਹਾਲਾਤ ਆ, ਜਿਵੇਂ ਲੜਾਈਆਂ ਚੱਲ ਰਹੀਆਂ, ਕੋਈ ਪਾਕਿਸਤਾਨ ਦੀ, ਕੋਈ ਇੰਡੀਆ ਦੀ, ਕੋਈ ਰੂਸ ਦੀ, ਯੂਕਰੇਨ ਦੀ, ਫਿਰ ਮਿਡਲ ਈਸਟ ਦੇ ਵਿੱਚ ਤੁਸੀਂ ਦੇਖਦੇ ਹੀ ਹੋ। ਅੰਦਰਲਾ ਪੰਘਰ ਵਗ ਟੁਰਦਾ, ਨੈਣੋਂ ਨੀਰ ਵਸਾਂਦਾ। ਆਪਣੇ ਆਮ ਆਦਮੀ ਦੇ ਰੋਣ ਤੋਂ ਬਗੈਰ ਉਹ ਕਰ ਵੀ ਕੀ ਸਕਦਾ, ਕਿਉਂਕਿ ਇਹ ਤਾਕਤਾਂ ਦੇ ਹੱਥ ਵਿੱਚ ਹੈ, ਪੋਲੀਟੀਸ਼ੀਅਨ ਦੇ ਹੱਥ 'ਚ ਹੈ ਜਾਂ ਉਹਨਾਂ ਸਰਕਾਰਾਂ ਦੇ ਹੱਥ 'ਚ ਹੈ। ਆਪਾਂ ਆਮ ਆਦਮੀ ਕੀ ਕਰ ਸਕਦੇ ਹਾਂ? ਇੱਕ ਦੁੱਖ ਪ੍ਰਗਟ ਹੀ ਕਰ ਸਕਦੇ ਹਾਂ ਨਾ। ਫਿਰ ਵੀ ਦਰਦ ਨਾ ਘਟੇ ਜਗਤ ਦਾ, ਚਾਹੇ ਆਪਾ ਵਾਰੋ। ਜੇ ਅਸੀਂ ਆਪਦੇ ਆਪ ਨੂੰ ਵੀ ਵਾਰ ਦਿਆਂਗੇ, ਦੁੱਖ ਨਹੀਂ ਘਟਦੇ, ਭਾਈ ਵੀਰ ਸਿੰਘ ਜੀ ਕਹਿੰਦੇ। ਪਰ ਪੱਥਰ ਨਹੀਂ ਬਣਿਆ ਜਾਂਦਾ। ਪਰ ਆਮ ਅਸੀਂ ਹੁਣ ਲੋਕ ਪੱਥਰ ਵੀ ਨਹੀਂ ਬਣ ਸਕਦੇ। ਦਰਦ ਦੇਖ ਦੁੱਖ ਆਉਂਦਾ। ਅਸੀਂ ਕਿਸੇ ਦਾ ਵੀ ਜਦੋਂ ਦਰਦ ਦੇਖਦੇ ਹਾਂ, ਅਸੀਂ ਉਹ ਦਰਦ ਉਹਦਾ ਮਹਿਸੂਸ ਵੀ ਕਰਦੇ ਹਾਂ। ਅੱਜ ਲਈ ਇੰਨਾ ਹੀ। ਅਖੀਰ ਤੇ ਫਿਰ ਮੇਰੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮੇਰੇ YouTube channel ਨੂੰ ਵੀ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।